ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਅਸਮਾਨ ਵਿੱਚੋਂ ਵਰ੍ਹਦੀ ਅੱਗ ਦੇ ਦਰਮਿਆਨ ਭਾਰਤੀ ਮੌਸਮ ਵਿਭਾਗ ਵੱਲੋਂ ਕੁਝ ਰਾਹਤ ਦੀ ਖਬਰ ਦੱਸੀ ਜਾ ਰਹੀ ਹੈ। ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਧੂੜ ਭਰੀ ਹਨੇਰੀ ਦੇ ਨਾਲ ਹਲਕੀ ਵਰਖਾ ਹੋਣ ਦੀ ਸੰਭਾਵਨਾ ਹੈ, ਜਿਸ ਕਰਕੇ ਤਾਪਮਾਨ ਦੇ ਵਿੱਚ ਕੁਝ ਕਮੀ ਮਹਿਸੂਸ ਕੀਤੀ ਜਾ ਸਕਦੀ ਹੈ। ਭਾਵੇਂ ਕੁਝ ਜ਼ਿਆਦਾ ਨਹੀਂ, ਪਰ ਚਾਰ ਪੰਜ ਡਿਗਰੀ ਤਾਪਮਾਨ ਹੇਠਾਂ ਜ਼ਰੂਰ ਆ ਸਕਦਾ ਹੈ। ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾ ਚੱਲਣ ਦੀ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਕਿਹੜੇ-ਕਿਹੜੇ ਜ਼ਿਲ੍ਹਿਆਂ 'ਚ ਵਰਖਾ ਹੋ ਸਕਦੀ ਹੈ, ਕਿੱਥੇ ਤੇਜ਼ ਹਵਾ ਚੱਲ ਸਕਦੀ ਹੈ, ਇਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੋ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਸ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੇ। ਦੋਸਤੋ, ਇਸ ਚੈਨਲ ਦੇ ਉੱਤੇ ਆਪਾਂ ਖੇਤੀਬਾੜੀ ਅਤੇ ਮੌਸਮ ਸੰਬੰਧੀ ਜਿਹੜੀ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਅੱਜ ਦੀ ਜਿਹੜੀ ਇਹ ਜਾਣਕਾਰੀ ਹੈ, ਆਪਾਂ ਭਾਰਤੀ ਮੌਸਮ ਵਿਭਾਗ ਦੇ ਚੰਡੀਗੜ੍ਹ ਰੀਜਨਲ ਸੈਂਟਰ ਤੋਂ ਪ੍ਰਾਪਤ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੀਹ ਮਈ ਤੋਂ ਇੱਕ ਹਲਕਾ ਜਿਹਾ ਡਿਸਟਰਬੈਂਸ ਆ ਜਿਹੜਾ ਪੰਜਾਬ ਦੇ ਵਿੱਚ ਐਕਟਿਵ ਹੈ, ਜਿਸ ਕਰਕੇ ਪੰਜਾਬ ਕੱਲ੍ਹ ਵੀ ਪੰਜਾਬ ਦੇ ਕੁਝ ਏਰੀਏ ਦੇ ਵਿੱਚ ਹਲਕੀ ਵਰਖਾ ਹੋਈ ਆ ਅਤੇ ਕਈ ਥਾਈਂ ਹਵਾ ਵੀ ਚੱਲੀ ਆ। ਇਸ ਡਿਸਟਰਬੈਂਸ ਦਾ ਜਿਹੜਾ ਪ੍ਰਭਾਵ ਹੈ ਕੋਈ ਬਹੁਤਾ ਜ਼ਿਆਦਾ ਤਾਂ ਨਹੀਂ, ਪਰ ਤਿੰਨ ਚਾਰ ਦਿਨ ਤੱਕ ਰਹਿਣ ਵਾਲਾ, ਜਿਸ ਕਰਕੇ ਪੰਜਾਬ ਦੇ ਮਾਝੇ ਅਤੇ ਦੁਆਬੇ ਏਰੀਏ ਦੇ ਵਿੱਚ ਤਿੰਨ ਚਾਰ ਤਰੀਕ ਤੱਕ ਵੀ ਹਲਕੀ ਵਰਖਾ ਹੋਣ ਦੀ ਉਮੀਦ ਹੈ, ਜਿਸ ਕਰਕੇ ਟੈਂਪਰੇਚਰ ਦੇ ਵਿੱਚ ਕਮੀ ਦੇਖੀ ਜਾ ਸਕਦੀ ਹੈ। ਹੁਣ ਵੱਖ-ਵੱਖ ਏਰੀਏ ਦੇ ਵਿੱਚ ਕਿਹੜੇ ਜ਼ਿਲ੍ਹੇ 'ਚ ਵਰਖਾ ਹੋਣ ਦੀ ਸੰਭਾਵਨਾ ਹੈ, ਇਹ ਆਪਾਂ ਲੜੀਵਾਰ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਮਾਝਾ ਏਰੀਏ ਦੀ ਜੇ ਗੱਲ ਕਰੀਏ ਤਾਂ ਇੱਥੇ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ, ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਇਕੱਤੀ ਮਈ ਨੂੰ ਪੱਚੀ ਕੁ ਪਰਸੈਂਟ ਵਰਖਾ ਹੋਣ ਦੀ ਉਮੀਦ ਹੈ, ਹਲਕੀ ਵਰਖਾ ਹੋ ਸਕਦੀ ਆ। ਜੇ ਇੱਕ ਜੂਨ ਦੀ ਗੱਲ ਕਰੀਏ ਤਾਂ ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚੋਂ ਦੋ ਜ਼ਿਲ੍ਹਿਆਂ ਪਠਾਨਕੋਟ ਅਤੇ ਗੁਰਦਾਸਪੁਰ ਦੇ ਵਿੱਚ ਪੰਜਾਹ ਕੁ ਪਰਸੈਂਟ ਉਮੀਦ ਕੀਤੀ ਜਾ ਸਕਦੀ ਹੈ ਵੀ ਵਰਖਾ ਹੋਊਗੀ, ਪਰ ਦੋ ਜ਼ਿਲ੍ਹਿਆਂ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ ਦੇ ਵਿੱਚ ਪੱਚੀ ਕੁ ਪਰਸੈਂਟ ਉਮੀਦ ਹੈ ਵਰਖਾ ਦੀ। ਅੱਗੇ ਜਿਹੜੇ ਦੋ ਜ਼ਿਲ੍ਹੇ ਪਠਾਨਕੋਟ ਅਤੇ ਗੁਰਦਾਸਪੁਰ ਦੇ ਵਿੱਚ ਦੋ ਜੂਨ ਨੂੰ, ਦੋ ਜੂਨ ਤੋਂ ਪੰਜ ਜੂਨ ਤੱਕ ਜੇ ਆਪਾਂ ਅੱਗੇ ਦੇਖਦੇ ਹਾਂ ਤਾਂ ਪੱਚੀ ਕੁ ਪਰਸੈਂਟ ਵਰਖਾ ਹੋ ਸਕਦੀ ਹੈ ਪੰਜ ਜੂਨ ਤੱਕ। ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ, ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਇਕੱਤੀ ਮਈ ਅਤੇ ਇੱਕ ਜੂਨ ਨੂੰ ਹੀ ਵਰਖਾ ਦੀ ਸੰਭਾਵਨਾ ਹੈ, ਪਰ ਦੋ, ਤਿੰਨ ਅਤੇ ਚਾਰ ਜਾਂ ਪੰਜ ਮਈ ਤੱਕ ਮੌਸਮ ਜਿਹੜਾ ਅੱਗੇ ਖੁਸ਼ਕ ਰਹੂਗਾ। ਦੋ ਤੋਂ ਪੰਜ ਜੂਨ ਤੱਕ ਕੋਈ ਵਰਖਾ ਦੀ ਉਮੀਦ ਨਹੀਂ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ, ਟੈਂਪਰੇਚਰ ਫੇਰ ਵਧਣ ਦੀ ਉਮੀਦ ਹੈ। ਅੱਗੇ ਆਪਾਂ ਦੁਆਬੇ ਏਰੀਏ ਦੀ ਗੱਲ ਕਰ ਲੈਂਦੇ ਹਾਂ। ਇਹਦੇ ਵਿੱਚ ਚਾਰ ਜ਼ਿਲ੍ਹੇ ਨੇ ਜਿਹੜੇ ਗੁਰਦਾ ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ। ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਇਕੱਤੀ ਮਈ ਨੂੰ, ਜੇ ਆਪਾਂ ਇਕੱਤੀ ਮਈ ਦੀ ਗੱਲ ਕਰਦੇ ਹਾਂ, ਮੰਨ ਲਓ ਅੱਜ ਦੀ ਗੱਲ ਕਰ ਲਿਆ, ਤਾਂ ਉਮੀਦ ਆ ਵੀ ਪੱਚੀ ਕੁ ਪਰਸੈਂਟ ਉਮੀਦ ਹੈ ਵਰਖਾ ਦੀ। ਪਰ ਇੱਕ ਜੂਨ ਨੂੰ, ਕੱਲ੍ਹ ਨੂੰ ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੇ ਵਿੱਚ ਵਰਖਾ ਦੇ ਆਸਾਰ ਥੋੜ੍ਹੇ ਵੱਧ ਨੇ, ਪੰਜਾਹ ਪਰਸੈਂਟ ਤੱਕ ਉਮੀਦ ਹੈ ਵਰਖਾ ਦੀ। ਕਪੂਰਥਲਾ ਅਤੇ ਜਲੰਧਰ ਦੇ ਵਿੱਚ ਉੱਥੇ ਇੱਕ ਪੱਚੀ ਕੁ ਪਰਸੈਂਟ ਉਮੀਦ ਹੈ। ਅਤੇ ਬਾਕੀ ਅੱਗੇ ਦੋ ਜੂਨ ਦੀ ਆਪਾਂ ਗੱਲ ਕਰ ਲੈਂਦੇ ਹਾਂ, ਦੋ ਤੋਂ ਪੰਜ ਜੂਨ ਤੱਕ ਸਿਰਫ ਦੋ ਜ਼ਿਲ੍ਹੇ ਆਉਂਦੇ ਨੇ, ਹੁਸ਼ਿਆਰਪੁਰ ਅਤੇ ਨਵਾਂਸ਼ਹਿਰ, ਇੱਥੇ ਪੱਚੀ ਕੁ ਪਰਸੈਂਟ ਵਰਖਾ ਦੀ ਉਮੀਦ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਿੰਨ ਜੂਨ ਨੂੰ ਮੌਸਮ ਖੁਸ਼ਕ ਰਹਿ ਸਕਦਾ। ਬਾਕੀ ਦੇ ਜਿਹੜੇ ਦੋ ਜ਼ਿਲ੍ਹੇ ਕਪੂਰਥਲਾ ਅਤੇ ਜਲੰਧਰ ਵਿੱਚ ਤਿੰਨ ਜੂਨ ਤੋਂ ਲੈ ਕੇ ਦੋ ਜੂਨ ਤੋਂ ਪੰਜ ਜੂਨ ਤੱਕ ਮੌਸਮ ਖੁਸ਼ਕ ਰਹੂਗਾ, ਤਾਪਮਾਨ ਵੀ ਵੱਧ ਸਕਦੀ ਹੈ। ਅਤੇ ਅੱਗੇ ਚੱਲ ਕੇ ਪੱਛਮੀ ਮਾਲਵਾ ਦੀ ਆਪਾਂ ਗੱਲ ਕਰੀਏ ਤਾਂ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ, ਇਹਦੇ ਵਿੱਚ ਛੇ ਜ਼ਿਲ੍ਹੇ ਆਉਂਦੇ ਨੇ। ਇਹਨਾਂ ਛੇ ਜ਼ਿਲ੍ਹਿਆਂ ਦੇ ਵਿੱਚ ਇਕੱਤੀ ਮਈ, ਮਤਲਬ ਅੱਜ ਦੇ ਦਿਨ, ਪੱਚੀ ਕੁ ਪਰਸੈਂਟ ਉਮੀਦ ਹੈ ਵਰਖਾ ਹੋਣ ਦੀ। ਕਈ ਥਾਈਂ ਹਲਕੀ ਮਤਲਬ ਤੇਜ਼ ਹਵਾ, ਧੂੜ ਭਰੀ ਹਨੇਰੀ ਚੱਲ ਸਕਦੀ ਆ, ਕੋਈ ਵਰਖਾ ਦੀ ਵੱਡੀ ਉਮੀਦ ਨਹੀਂ। ਜੇਕਰ ਇੱਕ ਜੂਨ ਦੀ ਗੱਲ ਕਰਦੇ ਹਾਂ, ਕੱਲ੍ਹ ਦੀ ਗੱਲ ਕਰਦੇ ਹਾਂ, ਤਾਂ ਕੱਲ੍ਹ ਨੂੰ ਫਿਰੋਜ਼ਪੁਰ ਅਤੇ ਮੋਗਾ ਸਿਰਫ ਦੋ ਜ਼ਿਲ੍ਹਿਆਂ ਨੂੰ ਆਪਾਂ ਪੱਚੀ ਕੁ ਪਰਸੈਂਟ ਹਲਕੀ ਵਰਖਾ ਹੋਣ ਦੀ ਉਮੀਦ ਹੈ, ਧੂੜ ਭਰੀ ਹਨੇਰੀ ਚੱਲ ਸਕਦੀ ਹੈ। ਅੱਗੇ ਦੋ, ਤਿੰਨ ਅਤੇ ਪੰਜ ਜੂਨ ਤੱਕ ਮੌਸਮ ਖੁਸ਼ਕ ਰਹਿਣ ਦੀ ਉਮੀਦ ਹੈ, ਤਾਪਮਾਨ ਫੇਰ ਵੱਧ ਜੂਗਾ। ਪੂਰਬੀ ਮਾਲਵਾ ਦੀ ਆਪਾਂ ਗੱਲ ਕਰ ਲੈਂਦੇ ਹਾਂ, ਇੱਥੇ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਸ੍ਰੀ ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਿਰਫ ਦੋ ਜ਼ਿਲ੍ਹੇ ਛੱਡ ਦਈਏ ਜੇ ਆਪਾਂ ਰੂਪਨਗਰ ਅਤੇ ਐਸ ਐਸ ਨਗਰ ਨੂੰ, ਇਕੱਤੀ ਮਈ ਨੂੰ ਜਿਹੜੀ ਵਰਖਾ, ਮਤਲਬ ਅੱਜ ਦੇ ਦਿਨ ਜਿਹੜੀ ਵਰਖਾ, ਉੱਥੇ ਪੱਚੀ ਕੁ ਪਰਸੈਂਟ ਉਮੀਦ ਹੈ, ਹਲਕੀ ਵਰਖਾ ਹੋ ਸਕਦੀ ਹੈ, ਪਰ ਤੇਜ਼ ਹਨੇਰੀ ਚੱਲ ਸਕਦੀ ਹੈ, ਤੀਹ ਚਾਲੀ ਤੀਹ ਤੋਂ ਚਾਲੀ ਕਿਲੋਮੀਟਰ ਦੀ ਸਪੀਡ 'ਤੇ ਧੂੜ ਭਰੀ ਹਨੇਰੀ ਚੱਲ ਸਕਦੀ ਹੈ। ਜਿਹੜੇ ਦੋ ਜ਼ਿਲ੍ਹੇ ਰਹਿ ਗਏ ਰੂਪਨਗਰ ਅਤੇ ਐਸ ਐਸ ਨਗਰ, ਇਹਨਾਂ ਦੇ ਵਿੱਚ ਅੱਜ ਇਕੱਤੀ ਮਈ ਨੂੰ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ, ਪਰ ਤੇਜ਼ ਹਵਾ ਅਤੇ ਧੂੜ ਭਰੀ ਹਨੇਰੀ ਚੱਲ ਸਕਦੀ ਹੈ। ਟੈਂਪਰੇਚਰ ਵੀ ਜੇ ਆਪਾਂ ਦੇਖੀਏ ਤਿੰਨ ਚਾਰ ਡਿਗਰੀ ਹੇਠਾਂ ਆ ਸਕਦਾ, ਪਰ ਵਰਖਾ ਦੀ ਕੋਈ ਵੱਡੀ ਉਮੀਦ ਨਹੀਂ, ਕਿਉਂਕਿ ਪੂਰਬੀ ਹਵਾਵਾਂ ਚੱਲ ਰਹੀਆਂ ਨੇ, ਜਿਸ ਕਰਕੇ ਹਵਾ ਦੇ ਵਿੱਚ ਨਮੀ ਹੈ, ਟੈਂਪਰੇਚਰ ਦੇ ਵਿੱਚ ਥੋੜ੍ਹੀ ਨਰਮੀ ਜ਼ਰੂਰ ਦੇਖੀ ਜਾ ਸਕਦੀ ਹੈ। ਜੇ ਕੱਲ੍ਹ ਦੀ ਗੱਲ ਕਰ ਲਈਏ ਇੱਕ ਜੂਨ ਨੂੰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੱਚੀ ਕੁ ਪਰਸੈਂਟ ਉਮੀਦ ਆ ਵੀ ਵਰਖਾ ਹੋਊਗੀ। ਕੁਝ ਜ਼ਿਲ੍ਹੇ ਨੇ ਜਿਨ੍ਹਾਂ 'ਚ ਪੰਜਾਹ ਕੁ ਪਰਸੈਂਟ ਉਮੀਦ ਕੀਤੀ ਜਾ ਸਕਦੀ ਹੈ, ਜਿਨ੍ਹਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਹੈ, ਰੂਪਨਗਰ ਹੈ ਅਤੇ ਐਸ ਐਸ ਨਗਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਉਮੀਦ ਆ ਵੀ ਪੰਜਾਹ ਕੁ ਪਰਸੈਂਟ ਤੱਕ ਵਰਖਾ ਦੀ ਉਮੀਦ ਹੈ। ਬਾਕੀ ਦੋ ਜੂਨ ਤੋਂ ਪੰਜ ਜੂਨ ਤੱਕ ਪੂਰੇ ਪੂਰਬੀ ਮਾਲਵਾ ਦੇ ਸਾਰੇ ਜ਼ਿਲ੍ਹੇ, ਸਿਰਫ ਇੱਕ ਰੂਪਨਗਰ ਜ਼ਿਲ੍ਹਾ ਹੈ ਉਹਨੂੰ ਛੱਡ ਦਈਏ ਜੇ ਆਪਾਂ, ਸਾਰੇ ਜ਼ਿਲ੍ਹਿਆਂ 'ਚ ਟੈਂਪਰੇਚਰ ਵਧੂਗਾ, ਗਰਮੀ ਵਧੂਗੀ। ਕੁ ਕੁਝ ਜ਼ਿਲ੍ਹਿਆਂ 'ਚ ਧੂੜ ਭਰੀ ਹਨੇਰੀ ਚੱਲ ਸਕਦੀ ਹੈ। ਪਰ ਰੂਪਨਗਰ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਦੋ ਜੂਨ ਨੂੰ, ਤਿੰਨ ਜੂਨ ਨੂੰ ਵੀ, ਚਾਰ ਪੰਜ ਜੂਨ ਤੱਕ ਵਰਖਾ ਹੋਣ ਦੀ, ਹਲਕੀ ਵਰਖਾ ਹੋਣ ਦੀ ਉਮੀਦ ਹੈ, ਪੱਚੀ ਕੁ ਪਰਸੈਂਟ ਉਮੀਦ ਕੀਤੀ ਜਾ ਸਕਦੀ ਹੈ। ਟੈਂਪਰੇਚਰ ਜ਼ਰੂਰ ਘਟੂਗਾ ਕਿਉਂਕਿ ਹਲਕੀ ਵਰਖਾ ਹੋਊਗੀ, ਪੂਰਬੀ ਹਵਾਵਾਂ ਚੱਲ ਰਹੀਆਂ ਨੇ, ਧੂੜ ਭਰੀ ਹਨੇਰੀ ਵੀ ਚੱਲ ਸਕਦੀ ਹੈ, ਇਸ ਕਰਕੇ ਟੈਂਪਰੇਚਰ ਘੱਟ ਘਟਣ ਦੀ ਉਮੀਦ ਹੈ। ਹੁਣ ਕੁੱਲ ਮਿਲਾ ਕੇ ਪੂਰੇ ਪੰਜਾਬ ਦੇ ਵਿੱਚ ਹਲਕੀ ਵਰਖਾ ਜਿਹੜੀ ਪੱਚੀ ਕੁ ਪਰਸੈਂਟ ਉਮੀਦ ਕੀਤੀ ਜਾ ਸਕਦੀ ਹੈ, ਕੋਈ ਵੱਡੀ ਵਰਖਾ ਹੋਣ ਦੀ ਉਮੀਦ ਨਹੀਂ, ਪਰ ਟੈਂਪਰੇਚਰ ਜ਼ਰੂਰ ਘਟਣਾ, ਰਾਹਤ ਜ਼ਰੂਰ ਮਿਲੂਗੀ ਗਰਮੀ ਤੋਂ, ਕਿਉਂਕਿ ਧੂੜ ਭਰੀ ਹਨੇਰੀ ਦੇ ਨਾਲ ਅਤੇ ਪੂਰਬੀ ਹਵਾਵਾਂ ਚੱਲ ਰਹੀਆਂ ਨੇ, ਜਿਸ ਕਰਕੇ ਹਵਾ ਦੇ ਵਿੱਚ ਨਮੀ ਹੈ, ਸੋ ਟੈਂਪਰੇਚਰ ਥੋੜ੍ਹਾ ਬੜਾ ਜ਼ਰੂਰ ਘਟੂਗਾ। ਸੋ ਦੋਸਤੋ, ਇਹ ਸੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ ਇਕੱਤੀ ਮਈ ਤੋਂ ਪੰਜ ਜੂਨ ਤੱਕ ਦੇ ਮੌਸਮ ਦੀ ਜਾਣਕਾਰੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।